ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੰਮ੍ਰਿਤ ਡੈਰੀ ਫਾਰਮ ਤੇ। ਇਹ ਵੀਰੂ ਇੰਨਾ ਸਿਆਣਾ ਜੀ ਹੈ ਨਾ, ਪਰ ਸ਼ਰਾਰਤੀ ਵੀ ਇੰਨਾ, ਪਰ ਸਿਆਣਾ ਵੀ ਬਹੁਤ ਹੈ ਜੀ। ਇਹਨੂੰ ਆਪਦੇ ਨਾਮ ਦੀ ਪੂਰੀ ਪਰਖ ਆ ਤੇ ਅੱਜ ਇਹਦਾ ਇਮਤਿਹਾਨ ਲੈਂਦੇ ਹਾਂ ਜੀ ਆਪਾਂ, ਪਰਖ ਕੇ ਦੇਖਦੇ ਹਾਂ ਇਹਨੂੰ ਵੀ ਆਪਦੇ ਨਾਮ ਨੂੰ ਪਹਿਚਾਣਦਾ ਕਿ ਨਹੀਂ ਜੀ। ਆਪਾਂ ਕੋਠੇ ਤੋਂ ਜਾ ਕੇ ਇਹਨੂੰ ਹਾਕ ਮਾਰਾਂਗੇ ਵੀਰੂ ਕਹਿ ਕੇ ਤੇ ਦੇਖਦੇ ਹਾਂ ਝਾਕਦਾ ਕਿ ਨਹੀਂ ਜੀ। ਚਲੋ ਜੀ, ਆਪਾਂ ਦੇਖੀਏ ਅੱਜ ਇਹਦਾ ਰਿਜ਼ਲਟ। ਆ ਲਓ ਜੀ, ਆਪਾਂ ਪੌੜੀਆਂ ਚੜ੍ਹਨ ਲੱਗੇ ਹਾਂ ਤੇ ਕੋਠੇ ਚੱਲੇ ਹਾਂ। ਅੱਜ ਦੇ ਟਾਈਮ 'ਚ ਤਾਂ ਜੀ ਬੰਦੇ ਬਾਜ ਮਾਰੇ ਤੇ ਨਹੀਂ ਬੋਲਦੇ, ਝਾਕਦੇ, ਤੇ ਅੱਜ ਦੇ ਟਾਈਮ 'ਚ ਜੀ ਜਾਨਵਰਾਂ ਨੂੰ ਇੰਨਾ ਪਿਆਰ ਆ ਤੇ ਉਹਦਾ ਜੀ। ਚਲੋ ਜੀ, ਆਪਾਂ ਕੋਠੇ ਚੱਲ ਕੇ ਦਿਖਾਉਂਦੇ ਹਾਂ ਤੁਹਾਨੂੰ। ਵੀਰੂ, ਓਏ ਵੀਰੂ, ਵੀਰੂ ਓਏ, ਵੀਰੂ ਓਏ ਵੀਰੂ। ਦੇਖੋ ਜੀ, ਆ ਡੇਕ ਲਾਈ ਸੀਗੀ ਤੇ ਕਿੱਡੀ ਵੱਡੀ ਹੋ ਗਈ ਛੇ ਮਹੀਨਿਆਂ 'ਚ ਹੀ ਜੀ, ਸਾਲ 'ਚ। ਵੀਰੂ ਓਏ, ਓਏ ਵੀਰੂ, ਵੀਰੂ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ ਜੀ ਸਾਰਿਆਂ ਦਾ ਵੀਡੀਓ ਦੇਖਣ ਲਈ।